ਲਈ ਵਿਸ਼ੇਸ਼ ਦਿਨ ਹੈ, ਕਿਉਂਕਿ ਅਸੀਂ ਗੁਰਦਾਸਪੁਰ ਦੇ ਵਿੱਚ ਸਮੁੱਚੀ ਮਸੀਹ ਕਲੀਸਿਆ, ਮਸੀਹ ਲੋਕ ਇਕੱਠੇ ਹੋ ਕੇ ਖੁਦਾਵੰਦ ਯਿਸੂ ਮਸੀਹ ਦਾ ਜਨਮ ਦਿਹਾੜਾ ਅਤੇ ਇਸ ਖੁਸ਼ੀ ਦੇ ਮੌਕੇ ਤੇ ਸ਼ੋਭਾ ਯਾਤਰਾ ਕੱਢਿਆ ਹੈ। ਅਤੇ ਇਸ ਸ਼ੋਭਾ ਯਾਤਰਾ ਦਾ ਖਾਸ ਮਕਸਦ ਹੈ ਕਿ ਸਭ ਤੋਂ ਪਹਿਲਾਂ ਮਸੀਹ ਦੇ ਵਿੱਚ ਸਾਰੇ ਈਸਾਈ ਇੱਕ ਹੈ, ਕਿਉਂਕਿ ਖੁਦਾਵੰਦ ਯਿਸੂ ਮਸੀਹ ਦਾ ਪ੍ਰਾਰਥਨਾ ਵੀ ਇਹੋ ਹੀ ਸੀ ਕਿ ਖੁਦਾ ਬਾਪ ਦੇ ਅੱਗੇ, ਜਿਸ ਤਰ੍ਹਾਂ ਮੈਂ ਅਤੇ ਬਾਪ ਇੱਕ ਹਾਂ, ਉਸੇ ਤਰ੍ਹਾਂ ਤੁਸੀਂ ਵੀ ਇੱਕ ਹੋ ਜਾਣ। ਅਤੇ ਅੱਜ ਅਸੀਂ ਇਸ ਭਾਈਚਾਰੇ ਦੇ ਰਾਹੀਂ ਗੁਰਦਾਸਪੁਰ ਦੇ ਵਿੱਚ ਗੁਰਦਾਸਪੁਰ ਦੇ ਲੋਕਾਂ ਦੇ ਲਈ ਇੱਕ ਬਹੁਤ ਵੱਡਾ ਸੰਦੇਸ਼ ਦਿੱਤਾ ਹੈ ਕਿ ਖੁਦਾ ਬਾਪ ਨੇ, ਪ੍ਰਭੂ ਪਰਮੇਸ਼ਵਰ ਨੇ ਪ੍ਰਭੂ ਯਿਸੂ ਮਸੀਹ ਨੂੰ ਵੀ ਇਸੇ ਮਕਸਦ ਦੇ ਲਈ ਇਸ ਧਰਤੀ ਉੱਤੇ ਭੇਜਿਆ ਹੈ, ਤਾਂ ਕਿ ਖੁਦਾ ਦਾ ਉਸ ਪਿਆਰ ਅਤੇ ਸ਼ਾਂਤੀ ਦਾ ਸੰਦੇਸ਼ ਸਾਰੇ ਸੰਸਾਰ ਦੇ ਵਿੱਚ ਫੈਲਾਇਆ ਜਾਵੇ। ਅਤੇ ਇਸੇ ਮਕਸਦ ਦੇ ਲਈ ਅਸੀਂ ਉਸ ਸੰਦੇਸ਼ ਨੂੰ ਲੈ ਕੇ ਅੱਜ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੇ ਇਸ ਮੌਕੇ ਦੇ ਉੱਤੇ ਸ਼ੋਭਾ ਯਾਤਰਾ ਕੱਢਿਆ। ਅਤੇ ਇਸ ਲਈ ਮੈਂ ਸ਼ਹਿਰ ਦੇ ਇੱਕ ਇੱਕ ਜੀਅ ਨੂੰ, ਇੱਕ ਇੱਕ ਵਿਅਕਤੀ ਨੂੰ ਇਸ ਖੁਸ਼ੀ ਦੇ ਮੌਕੇ ਤੇ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੇ ਲੱਖ ਲੱਖ ਵਧਾਈ ਦਿੰਦਾ ਹਾਂ। ਤੇ ਨਾਲੇ ਕਿ ਪਰਮਾਤਮਾ ਦੇ ਅੱਗੇ, ਪ੍ਰਭੂ ਦੇ ਅੱਗੇ, ਪ੍ਰਭੂ ਯਿਸੂ ਮਸੀਹ ਦੇ ਇਹ ਦੁਆ ਹੈ ਕਿ ਸ਼ਹਿਰ ਦੇ ਵਿੱਚ ਹਮੇਸ਼ਾ ਅਮਨ ਚੈਨ ਅਤੇ ਸ਼ਾਂਤੀ ਦਾ ਵਾਤਾਵਰਣ ਹੋਵੇ, ਤਾਂ ਕਿ ਸਾਰੀ ਲੋਕ ਜਿੰਨੇ ਵੀ ਇਸ ਗੁਰਦਾਸਪੁਰ ਦੇ ਵਿੱਚ ਜਾਂ ਜਿੰਨੇ ਵੀ ਦੁਨੀਆ ਦੇ ਵਿੱਚ ਲੋਕ ਹੈ, ਸਾਰੇ ਇਸੇ ਤਰ੍ਹਾਂ ਅਮਨ ਚੈਨ ਸ਼ਾਂਤੀ ਦੇ ਵਿੱਚ ਅਤੇ ਭਾਈਚਾਰੇ ਦੇ ਵਿੱਚ ਮਿਲ ਜੁਲ ਕੇ ਰਹੇ ਅਤੇ ਪਰਮੇਸ਼ਵਰ ਖੁਦਾਵੰਦ ਯਿਸੂ ਮਸੀਹ ਸਭ ਨੂੰ ਆਸ਼ੀਸ਼ ਅਤੇ ਬਰਕਤ ਦੇਵੇ। ਅਤੇ ਇਸ ਦੇ ਨਾਲ ਇਸ ਵੱਡਾ ਦਿਨ ਜਾਂ ਮੈਰੀ ਕ੍ਰਿਸਮਸ ਅਤੇ ਆਉਣ ਵਾਲੇ ਨਵੇਂ ਸਾਲ, Happy New Year to all of them.
President Gurdaspur pastor association. ਅੱਜ ਜੋ ਅਸੀਂ ਸਾਰੇ ਮਸੀਹ ਕਲੀਸਿਆ ਗੁਰਦਾਸਪੁਰ ਜ਼ਿਲ੍ਹੇ ਦੇ ਸਾਰੇ ਪਾਸਬਾਨ, ਫਾਦਰ ਸਾਹਿਬਾਨ, ਪਾਦਰੀ ਸਾਹਿਬਾਨ ਅੱਜ ਜੋ ਇਕੱਠੇ ਹੋਏ ਨੇ, ਅੱਜ ਅਸੀਂ ਮਿਲ ਕੇ ਸਾਰੀਆਂ ਕਲੀਸਿਆਵਾਂ ਨੇ ਪ੍ਰਭੂ ਯਿਸੂ ਮਸੀਹ ਦੇ ਦਿਹਾੜੇ ਦੇ ਨਾਲ ਸੰਬੰਧਿਤ ਸ਼ੋਭਾ ਯਾਤਰਾ ਕੱਢੀ ਹੈ, ਜੋ ਪੂਰੇ ਗੁਰਦਾਸਪੁਰ ਦੇ ਵਿੱਚ ਮੁਬਾਰਕਬਾਦੀ ਅਸੀਂ ਦਿੱਤੀ ਹੈ। ਔਰ ਇਹਦਾ ਮੁੱਖ ਉਦੇਸ਼ ਹੈ ਕਿ ਅਸੀਂ ਸਾਰੇ ਮਿਲ ਜੁਲ ਕੇ ਰਹੀਏ, ਕਿਉਂਕਿ ਅੱਜ ਦੇਖਣ ਦੇ ਵਿੱਚ ਆਇਆ ਹੈ ਕਿ ਸਮੂਹ ਭਾਈਚਾਰਿਆਂ ਨੇ ਇਹਦੇ ਵਿੱਚ ਆਪਣਾ ਯੋਗਦਾਨ ਪਾਇਆ, ਹਿੱਸਾ ਪਾਇਆ, ਮਿਲ ਕੇ, ਚਾਹੇ ਉਹ ਕਿਸੇ ਵੀ ਜਾਤੀ ਧਰਮ ਨੂੰ ਬਿਲੋਂਗ ਕਰਦਾ ਸੀ, ਪਰ ਅੱਜ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋ ਕੇ ਉਹਨਾਂ ਸਭ ਨੇ ਏਕਤਾ ਦਾ ਸਬੂਤ ਦਿੱਤਾ ਹੈ। ਅਸੀਂ ਸਮੂਹ ਪਾਸਬਾਨ ਗੁਰਦਾਸਪੁਰ ਦੇ ਸਮੂਹ ਵਾਸੀਆਂ ਨੂੰ ਇਸ ਵੱਡੇ ਦਿਨ ਦੇ ਔਰ ਆ ਰਹੇ ਨਵੇਂ ਸਾਲ ਦੀਆਂ ਢੇਰ ਸਾਰੀਆਂ ਮੁਬਾਰਕਾਂ ਦਿੰਦੇ ਹਾਂ ਕਿ ਪ੍ਰਭੂ ਯਿਸੂ ਮਸੀਹ ਸਭ ਤੇ ਆਪਣੀ ਕਿਰਪਾ ਬਣਾ ਕੇ ਰੱਖੇ ਔਰ ਸਭ ਲੋਕ ਮਿਲ ਜੁਲ ਕੇ ਆਪਣਾ ਜੀਵਨ ਬਤੀਤ ਕਰਨ ਔਰ ਪ੍ਰਭੂ ਦੇ ਨਾਮ ਨੂੰ ਮਹਿਮਾ ਦੇਣ। ਉਸ ਤੋਂ ਬਾਅਦ ਅਸੀਂ ਸਾਡੇ ਰਿਸਪੈਕਟਡ ਫਾਦਰ ਜੌਨ ਜੀ ਨੂੰ ਬਹੁਤ ਮੁਬਾਰਕਾਂ ਦਿੰਦੇ ਹਾਂ। ਇਹ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਅੱਜ ਸਮੂਹ ਕਲੀਸਿਆ, ਸਮੂਹ ਪਾਸਬਾਨਾਂ ਨੂੰ ਇੱਕ ਮੰਚ ਦੇ ਉੱਤੇ ਇਕੱਠੇ ਹੋਣ ਦਾ ਮੌਕਾ ਦਿੱਤਾ ਹੈ। ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਇਸੇ ਤਰ੍ਹਾਂ ਅਸੀਂ ਮਿਲ ਜੁਲ ਕੇ ਅਸੀਂ ਹਰ ਇੱਕ ਜੋ ਮਸੀਹ ਤਿਉਹਾਰ ਹੈ, ਉਸ ਨੂੰ ਸੈਲੀਬ੍ਰੇਟ ਕਰੀਏ ਔਰ ਪ੍ਰਭੂ ਦੇ ਨਾਮ ਨੂੰ ਮਹਿਮਾ ਦਈਏ। Thank you so much.
ਜੀ ਸਰ, ਜੋ ਅੱਜ ਸ਼ੋਭਾ ਯਾਤਰਾ ਕੱਢੀ ਗਈ ਹੈ ਪ੍ਰਭੂ ਯਿਸੂ ਮਸੀਹ ਦੀ, ਕੀ ਕਹਿਣਾ ਚਾਹੋਗੇ?
ਮੈਂ ਬਲਕਾਰ ਮਸੀਹ, ਪੈਰਿਸ਼ ਪ੍ਰਧਾਨ, ਕੈਥੋਲਿਕ ਚਰਚ ਗੁਰਦਾਸਪੁਰ। ਅੱਜ ਦੀ ਸਾਂਝੀ ਸ਼ੋਭਾ ਯਾਤਰਾ ਵੱਖ-ਵੱਖ ਚੌਂਕਾਂ ਦੇ ਵਿੱਚ ਤੇ ਗੁਰਦਾਸਪੁਰ ਵਿੱਚ ਲਿਟਲ ਫਲਾਵਰ ਕਨਵੈਂਟ ਸਕੂਲ ਵਿੱਚ ਸਮਾਪਤ ਕੀਤੀ ਗਈ। ਮੈਂ ਗੁਰਦਾਸਪੁਰ ਵਾਸੀਆਂ ਨੂੰ ਵੱਡੇ ਦਿਨ ਦੀ ਅਤੇ ਨਵੇਂ ਸਾਲ ਦੀ ਲੱਖ ਲੱਖ ਵਧਾਈ ਦੇਣਾ ਅਤੇ ਪਰਮਾਤਮਾ ਅਗਾੜੀ ਪ੍ਰਾਰਥਨਾ ਕਰਦਾ ਕਿ ਆਉਣ ਵਾਲਾ ਨਵਾਂ ਸਾਲ ਇਹਨਾਂ ਵਾਸਤੇ ਲੱਖਾਂ ਖੁਸ਼ੀਆਂ ਲੈ ਕੇ ਆਏ, ਇਹਨਾਂ ਦੇ ਪਰਿਵਾਰਾਂ ਵਾਸਤੇ। ਧੰਨਵਾਦ।
ਬੜਾ ਉਤਸ਼ਾਹ ਸੀ ਲੋਕਾਂ ਦੇ ਵਿੱਚ। ਅੱਜ ਕਾਫੀ ਵੱਡੇ ਪੱਧਰ ਦੇ ਉੱਤੇ ਲੋਕ ਜਿਹੜੇ ਕ੍ਰਿਸਚਨ ਭਾਈਚਾਰੇ ਲੋਕ ਪਹੁੰਚੇ ਸਨ, ਸੋ ਕੀ
ਇੱਥੇ ਹਰੇਕ ਵੱਖ-ਵੱਖ ਪਾਰਟੀ ਦੇ ਬੰਦੇ ਵੀ ਸ਼ਾਮਲ ਹੋਏ ਹੈਗੇ ਤੇ ਸਾਰਿਆਂ ਨੇ ਸਾਡਾ ਸਹਿਯੋਗ ਵੀ ਦਿੱਤਾ।
ਸਾਰੇ ਭਾਈਚਾਰਿਆਂ ਨੂੰ ਪ੍ਰਭੂ ਯਿਸੂ ਮਸੀਹ ਦੇ ਨਾਮ ਤੇ ਜੈ ਮਸੀਹ ਦੀ। ਔਰ ਸਭ ਤੋਂ ਵੱਡੀ ਮੁਬਾਰਕ ਹੈ ਕਿ ਸਾਡੇ ਜੋ ਵੀ ਰਿਸਪੈਕਟਡ ਫਾਦਰ ਜੌਨ ਜਾਰਜ ਜੀ ਦੇ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕਰਕੇ ਸਾਰੀਆਂ ਮੇਨ ਲਾਈਨ ਚਰਚਸ ਔਰ ਪਾਸਟਰ ਸਾਹਿਬਾਨਾਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਨ ਦਾ ਇੱਕ ਜਿਹੜਾ ਸਬੂਤ ਦਿੱਤਾ ਵਾ, ਉਹਦੇ ਲਈ ਮੈਂ ਕਹਿੰਦਾ ਖੁਦਾ ਦਾ ਵੀ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਤੇ ਫਾਦਰ ਜੀ ਦਾ ਵੀ ਧੰਨਵਾਦ ਕਰਦੇ ਹਾਂ। ਔਰ
ਦੁਨੀਆ ਵਿੱਚ ਵਸ ਰਹੇ ਮਸੀਹ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਬਾਦ, ਕਿਉਂਕਿ ਅੱਜ ਬਹੁਤ ਹੀ ਖੁਸ਼ੀਆਂ ਵਾਲਾ ਦਿਨ ਹੈ ਕਿ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਹਾੜੇ ਨੂੰ ਅਸੀਂ ਮਨਾਉਣ ਜਾ ਰਹੇ ਹਾਂ। ਔਰ ਮੈਂ ਖਾਸ ਕਰਕੇ ਧੰਨਵਾਦੀ ਹਾਂ ਫਾਦਰ ਜੌਨ ਜੀ ਦਾ, ਜਿਹੜੇ ਗੁਰਦਾਸਪੁਰ ਪੈਰਿਸ਼ ਪ੍ਰੀਸਟ ਨੇ। ਉਹਨਾਂ ਦੇ ਉਪਰਾਲਾ ਸਦਕਾ ਅੱਜ ਕਾਫੀ ਲੰਬੇ ਸਮੇਂ ਬਾਅਦ ਇਹ ਸ਼ੋਭਾ ਯਾਤਰਾ ਜਿਹੜੀ ਆ ਕੱਢੀ ਗਈ ਆ। ਔਰ ਸਾਰੀਆਂ ਮਿਸ਼ਨਾਂ ਪਹਿਲੇ ਵੀ ਇੱਕ ਜੁੱਟ ਹੋ ਕੇ ਏਕਤਾ ਦਾ ਸਬੂਤ ਦਿੰਦੀਆਂ ਸੀ, ਲੇਕਿਨ ਫਾਦਰ ਜੀ ਨੂੰ ਵਧਾਈ ਦੇ ਪਾਤਰ ਨੇ ਕਿ ਜਿਨ੍ਹਾਂ
ਮੀਡੀਆ ਦਾ, ਜ਼ਿਲ੍ਹਾ ਪ੍ਰਸ਼ਾਸਨ ਦਾ, ਟ੍ਰੈਫਿਕ ਪੁਲਿਸ ਵਾਲਿਆਂ ਦਾ, ਪੂਰੇ ਸ਼ਹਿਰ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਅੱਜ ਜਿਹੜੀ ਸ਼ੋਭ ਯਾਤਰਾ ਇਹਦੇ ਵਿੱਚ ਸਾਡਾ ਸਾਥ ਦੇ ਕੇ ਬਹੁਤ ਵੱਡਾ ਇੱਕ ਸਹਿਯੋਗ ਦਿੱਤਾ, ਉਹਦੇ ਵਾਸਤੇ ਸਾਰਿਆਂ ਦਾ ਧੰਨਵਾਦ। ਔਰ ਸਭ ਤੋਂ ਪਹਿਲੇ ਮੈਂ ਇਹ ਨਵੇਂ ਸਾਲ ਦੀਆਂ ਤੇ ਵੱਡੇ ਦਿਨ ਦੀਆਂ ਸਾਰੇ ਮਾਨਵ ਜਾਤੀ ਨੂੰ ਮੁਬਾਰਕਬਾਦ ਦਿੰਦਾ ਔਰ ਪ੍ਰਾਰਥਨਾ ਕਰਦਾ ਕਿ ਪ੍ਰਭੂ ਸਾਰੇ